ਧਰਤੀ ਹੇਠਲੇ ਪਾਣੀ ਦੇ ਡਿੱਗ ਰਹੇ ਮਿਆਰ ਨੂੰ ਉੱਚਾ ਚੱਕਣ ਲਈ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਉੱਥੇ ਹੀ ਕੁਝ ਕਿਸਾਨ ਕੁਦਰਤੀ ਖੇਤੀ ਕਰਕੇ ਧਰਤੀ ਦੀ ਸਿਹਤ ਅਤੇ ਪਾਣੀ ਦੇ ਬਚਾਅ ਲਈ ਵੱਡਾ ਯੋਗਦਾਨ ਪਾ ਰਹੇ ਹਨ। ਬਟਾਲਾ ਨੇੜਲੇ ਪਿੰਡ ਰੰਗੀਲਪੁਰ ਦੇ ਕਿਸਾਨ ਗੁਰਮੁਖ ਸਿੰਘ ਕਲਸੀ ਬੀਤੇ ਕਈ ਸਾਲਾਂ ਤੋਂ ਕੁਦਰਤੀ ਖੇਤੀ ਕਰ ਰਹੇ ਹਨ। ਗੁਰਮੁਖ ਸਿੰਘ ਕੋਦਰੇ ਅਤੇ ਹੋਰ ਮੂਲ ਅਨਾਜਾਂ ਦੀ ਖੇਤੀ ਕਰਕੇ ਭਾਰਤ ਪੱਧਰ ਤੱਕ ਨਾਮਣਾ ਖੱਟ ਚੁੱਕੇ ਹਨ। ਗੁਰਮੁਖ ਸਿੰਘ ਨੇ ਸੁੱਕੇ ਕੱਦੂ ਰਾਹੀਂ ਕੀਤੀ ਗਈ ਝੋਨੇ ਦੀ ਬਿਜਾਈ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਨਾਲ ਧਰਤੀ ਦੀ ਸਿਹਤ ਨਰੋਈ ਰਹੇਗੀ ਅਤੇ ਪਾਣੀ ਦੀ ਬਚਤ ਵੀ ਪੰਜਾਹ ਫੀਸਦੀ ਹੋਵੇਗੀ। ਇਸ ਤੋਂ ਇਲਾਵਾ ਹੋਰ ਕੀ ਜਾਣਕਾਰੀ ਦਿੱਤੀ ਗਈ, ਆਓ ਸੁਣਦੇ ਹਾਂ।
ਨਾਮ ਗੁਰਮੁਖ ਸਿੰਘ ਆ, ਪਿੰਡ ਰੰਗੀਲਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਜੀ। ਆਮ ਤੌਰ 'ਤੇ ਝੋਨਾ ਅ, ਜਿਹੜਾ ਵਾ ਨਾ ਉਹ ਲੰਮੇ ਸਮੇਂ ਤੋਂ ਪੰਜਾਬ 'ਚ ਲਾਇਆ ਜਾਂਦਾ ਆ ਅਤੇ ਉਹਦੇ ਨਾਲ ਜਿਹੜੇ ਇਹਦੇ ਅ, ਪ੍ਰਭਾਵ ਵਾਤਾਵਰਨ, ਮਿੱਟੀ, ਹਵਾ, ਪਾਣੀ ਦੇ ਜੋ ਪੈ ਰਹੇ ਨੇ, ਉਹਦੇ ਤੋਂ ਆਪਾਂ ਸਾਰੇ ਜਾਣੂ ਆ ਕਿ ਇਹਦਾ ਗਰਾਊਂਡ ਵਾਟਰ ਦੇ ਨਾਲ ਹੀ ਇਹ ਪਲਦਾ ਵਾ, ਜ਼ਮੀਨ ਹੇਠਲੇ ਪਾਣੀ ਦੇ ਨਾਲ ਹੀ ਇਹ ਫਸਲ ਜਿਹੜੀ ਝੋਨੇ ਦੀ ਪਲਦੀ ਆ। ਉਹਦੇ ਨਾਲ ਪਾਣੀ ਦੀ ਜਿਹੜੀ ਆ ਦਿਨ ਬ ਦਿਨ ਹਾਲਤ ਜਿਹੜੀ ਆ ਉਹ ਦਇਨੀਯ ਹੋ ਜਾਂਦੀ ਆ, ਹੋ ਹੁੰਦੀ ਜਾ ਰਹੀ ਹੈ ਨਾ, ਮਤਲਬ ਮਾੜੀ ਹੁੰਦੀ ਜਾ ਰਹੀ ਹੈ ਅਤੇ ਪਾਣੀ ਜਿਹੜਾ ਵਾ ਡੂੰਘਾ ਹੁੰਦਾ ਜਾ ਰਿਹਾ ਵਾ। ਅਤੇ ਜਦੋਂ ਅਸੀਂ ਖੇਤੀ ਸ਼ੁਰੂ ਕੀਤੀ ਸੀਗੀ, ਉਦੋਂ ਦਸ ਬਾਰਾਂ ਫੁੱਟ 'ਤੇ ਪਾਣੀ ਹੁੰਦਾ ਹੁੰਦਾ ਸੀਗਾ ਅਤੇ ਅਸੀਂ ਮਤਲਬ ਜਿਹੜਾ ਵਾ ਨਾ ਫਸਲ ਆਪਣਾ ਖੇਤੀ ਕਰਦੇ ਸੀ। ਅੱਜ ਦੀ ਤਰੀਕ 'ਚ ਇਹ ਮੈਂ ਗੱਲ ਅੱਸੀ ਦੀ ਗੱਲ ਕਰਦਾ ਵਾਂ ਔਰ ਅੱਜ ਦੋ ਹਜ਼ਾਰ ਪੰਜੀ ਆ, ਤੁਸੀਂ ਹਿਸਾਬ ਲਾ ਲਓ ਵੀ ਪੰਤਾਲੀ ਸਾਲਾਂ 'ਚ ਇਸ ਵੇਲੇ ਜਿਹੜਾ ਪਾਣੀ ਦਾ ਪੱਧਰ ਆ ਉਹ ਸੰਤਾਲੀ ਅਠਤਾਲੀ ਫੁੱਟ 'ਤੇ ਸਾਡੇ ਪਹੁੰਚ ਚੁੱਕਾ ਆ। ਪਾਣੀ ਜਿਹੜਾ ਵਾ ਨਾ ਉਹ ਪੱਧਰ ਠੀਕ ਆ, ਨਹੀਂ ਤੇ ਕਈ ਕਈ ਇਲਾਕਿਆਂ 'ਚ ਬਹੁਤ ਡੂੰਘੇ ਪਾਣੀ ਨੇ। ਅਤੇ ਇਹ ਜਿਹੜਾ ਝੋਨੇ ਦੀ ਫਸਲ ਆ ਉਹ ਪਾਣੀ ਤੋਂ ਬਿਨਾਂ ਆਮ ਤੌਰ 'ਤੇ ਇੱਕ ਮਿੱਥ ਸੀਗਾ ਵੀ ਪਾਣੀ ਤੋਂ ਬਿਨਾਂ ਨਹੀਂ ਹੁੰਦੀ, ਅਤੇ ਜਦ ਕਿ ਹੁਣ ਸਿੱਧੀ ਬਿਜਾਈ ਦਾ ਵੀ ਜਿਹੜਾ ਵਾ ਨਾ ਉਹ ਚਲਨ ਤੁਰ ਪਿਆ ਆ। ਉਹ ਸਰਕਾਰ ਨੇ ਵੀ ਉਹਨੂੰ ਜਿਹੜਾ ਵਾ ਨਾ ਖੇਤੀਬਾੜੀ ਯੂਨੀਵਰਸਿਟੀ ਨੇ ਵੀ ਉਹਨੂੰ ਮਾਨਤਾ ਦੇ ਦਿੱਤੀ ਆ ਡੀ ਐਸ ਆਰ ਦੇ ਨਾਂ 'ਤੇ। ਜਿਹੜੇ ਪਿਛਲੇ ਲੰਮੇ ਸਮੇਂ ਤੋਂ ਇਹ ਜੋ ਮੈਂ ਪ ਪਹਿਲੋਂ ਹਾਲਾਤ ਬਿਆਨ ਕੀਤੇ ਨੇ ਸਾਡੇ ਵਾਤਾਵਰਨ, ਮਿੱਟੀ, ਪਾਣੀ, ਹਵਾ, ਉਹਨਾਂ ਨੂੰ ਦੇਖਦੇ ਆਇਆ ਉਹਨਾਂ ਨੇ ਦੇਖਿਆ ਵੀ ਕਿਹੜੀ ਤਕਨੀਕ ਦੇ ਨਾਲ ਝੋਨੇ ਦੀ ਖੇਤੀ ਜੀ ਕੀਤੀ ਜਾਵੇ ਜਿਹਦੇ ਨਾਲ ਪਾਣੀ ਦੀ ਵਰਤੋਂ ਘੱਟ ਹੋਵੇ ਅਤੇ ਜਿਹੜਾ ਵਾ ਨਾ ਸਾਡਾ ਮਿੱਟੀ ਦੀ ਸਿਹਤ ਵੀ ਜਿਹੜੀ ਨਾ ਵਿਗੜੇ। ਅਤੇ ਇਹ ਜੋ ਤਕਨੀਕ ਆ ਉਹਨੂੰ ਡਾਕਟਰ ਸਾਹਿਬ ਸੁੱਕਾ ਕੱਦੂ ਕਹਿੰਦੇ ਨੇ। ਵੈਸੇ ਤਾਂ ਉਹ ਪਹਿਲਾਂ ਵੱਟਾਂ ਦੇ ਉੱਪਰ ਵੀ ਝੋਨਾ ਲਵਾਉਂਦੇ ਰਹੇ ਨੇ ਅਤੇ ਉਹਦੇ ਨਾਲ ਵੀ ਪਾਣੀ ਦੀ ਵਰਤੋਂ ਘੱਟ ਹੁੰਦੀ ਸੀਗੀ। ਅਤੇ ਇਹ ਜਿਹੜਾ ਸੁੱਕਾ ਕੱਦੂ ਆ ਇਹਦਾ ਇਸ ਕਰਕੇ ਇਹਨੂੰ ਜਿਹੜਾ ਵਾ ਸ਼ੁਰੂਆਤ ਕੀਤੀ ਡਾਕਟਰ ਸਾਹਿਬ ਨੇ ਵੀ ਇਹਦੇ 'ਚ ਜਿਹੜਾ ਵਾ ਨਾ ਪਾਣੀ ਜਿਹੜਾ ਵਾ ਨਾ ਉਹ ਸ਼ੁਰੂਆਤੀ ਦੌਰ 'ਚ ਅਤੇ ਓਨਾ ਹੀ ਲੱਗਦਾ ਵਾ ਛੇ ਸੱਤ ਦਿਨ, ਛੇ ਸੱਤ ਦਿਨ ਪਾਣੀ ਅਸੀਂ ਖੜ੍ਹਾ ਰੱਖਣਾ ਇਹਦੇ 'ਚ। ਉਸ ਤੋਂ ਬਾਅਦ ਜਿਹੜਾ ਵਾ ਨਾ ਹਫ਼ਤੇ ਹਫ਼ਤੇ ਬਾਅਦ ਪਾਣੀ ਖੇਤ 'ਚ ਦੇਣਾ ਆ, ਜਿਹਦੇ ਨਾਲ ਮੁਸ਼ਕਲ ਨਾਲ ਪੰਦਰਾਂ ਵੀਹ ਪਾਣੀਆਂ ਦੇ ਨਾਲ ਫਸਲ ਜਿਹੜੀ ਤਿਆਰ ਹੋ ਜਾਂਦੀ ਹੈ। ਅਤੇ ਜਿਹੜਾ ਦੂਜਾ ਝੋਨਾ ਵਾ ਉਹਦੇ 'ਚ ਸਾਨੂੰ ਪਾਣੀ ਵਧੇਰੇ ਦੇਣਾ ਪੈਂਦਾ ਹੈ, ਕਿਉਂਕਿ ਉਹਦੇ 'ਚ ਕੀ ਹੁੰਦਾ ਆ ਵੀ ਕੱਦੂ ਕੀਤਾ ਹੁੰਦਾ ਆ।
ਕੱਦੂ ਦਾ ਭਾਵ ਵੀ ਜਦੋਂ ਆਪਾਂ ਖੇਤ ਵਾਹ ਕੇ ਉਹਦੇ ਵਿੱਚ ਪਾਣੀ ਛੱਡ ਕੇ ਤੇ ਟਰੈਕਟਰ ਚਲਾ ਕੇ, ਮਤਲਬ ਟਰੈਕਟਰ ਪਾਣੀ ਵਿੱਚ ਚਲਾਉਂਦੇ ਹਾਂ। ਤੇ ਜਿਹੜਾ ਇਹ ਸੁੱਕਾ ਕੱਦੂ ਤਕਨੀਕ ਆ, ਇਸ ਤਕਨੀਕ ਵਿੱਚ ਜਿਹੜਾ ਵਾ ਨਾ ਅਸੀਂ ਬਿਲਕੁਲ ਖੇਤ ਸੁੱਕਾ ਵਾਹ ਕੇ ਤੇ ਸੁਹਾਗੇ ਮਾਰ ਕੇ ਤੇ ਪਹਿਲੋਂ ਲੇਜਰ ਲੈਵਲ ਕਰਵਾਇਆ, ਉਸ ਤੋਂ ਬਾਅਦ ਸੁਹਾਗਾ ਮਾਰ ਕੇ ਤੇ ਪਾਣੀ ਛੱਡ ਦਿੱਤਾ। ਪਾਣੀ ਛੱਡਣ ਤੋਂ ਬਾਅਦ ਇੱਕ ਦਿਨ ਰੁਕ ਕੇ ਅਗਲਾ ਪਾਣੀ ਜਦੋਂ ਪਹਿਲਾ ਪਾਣੀ ਜਦੋਂ ਜੀਰ ਗਿਆ, ਦੂਜੇ ਪਾਣੀ 'ਤੇ ਆਪਾਂ ਜਿਹੜਾ ਨਾ ਫਸਲ ਜਿਹੜੀ ਇਹ ਲਵਾ ਦਿੱਤੀ ਆ। ਤੇ ਇਹਦੇ ਨਾਲ ਬਹੁਤ ਸਾਰੇ ਬੈਨੀਫਿਟ ਨੇ। ਇੱਕ ਤਾਂ ਜਿਹੜਾ ਜ਼ਮੀਨ ਦੀ ਸਿਹਤ ਜਿਹੜੀ ਕੱਦੂ ਕਰਨ ਦੇ ਨਾਲ ਵਿਗੜਦੀ ਆ, ਇੱਕ ਹਾਰਡ ਕਰਸਟ ਬਣ ਜਾਂਦੀ ਹੈ ਜ਼ਮੀਨ ਹੇਠ, ਉਹ ਪਾਣੀ ਜ਼ਮੀਨ ਦੇ ਹੇਠਾਂ ਜੀਰਦਾ ਨਹੀਂ ਗਾ। ਔਰ ਉਹਦੇ ਨਾਲ ਜਿਹੜਾ ਵਾ ਨਾ ਉਹ ਜਦੋਂ ਗਰਮੀ ਪੈਂਦੀ ਹੈ, ਧੁੱਪ ਪੈਂਦੀ ਆ, ਤਾਂ ਪਾਣੀ ਦਾ ਜਿਹੜਾ ਇੰਪੈਕਟ ਜਿਹੜਾ ਵਾ ਨਾ ਉਹ ਗਰੀਨ ਹਾਊਸ ਗੈਸਸ ਦੇ ਨਾਲ ਵਾਤਾਵਰਨ ਵਿੱਚ ਬਹੁਤ ਵੱਡਾ ਜਿਹੜਾ ਵਾ ਉਹ ਪੋਲਿਊਸ਼ਨ ਪੈਦਾ ਕਰਦਾ ਵਾ। ਤੇ ਇਹ ਜਿਹੜਾ ਇਹ ਪਾ ਇੱਕ ਤਕਨੀਕ ਆ, ਇਹਦੇ ਨਾਲ ਕੀ ਆ ਵੀ ਇਹ ਪਾਣੀ ਜਦੋਂ ਆਪਾਂ ਇਹਦੇ 'ਚ ਅਸੀਂ ਕੱਦੂ ਨਹੀਂ ਕੀਤਾ, ਇਸ ਕਰਕੇ ਜਿਹੜੀ ਪੋਰੋਸਿਟੀ ਹੈ ਜ਼ਮੀਨ ਦੀ, ਪਾਣੀ ਜੀਰਨ ਦੀ ਜਿਹੜੀ ਸਮਰੱਥਾ ਵਾ ਉਹ ਵੱਧਦੀ ਆ। ਤੇ ਉਸ ਤੋਂ ਬਾਅਦ ਕੀ ਹੁੰਦਾ ਆ ਵੀ ਇਹ ਜਿਹੜਾ ਉਹ ਗਰੀਨ ਹਾਊਸ ਗੈਸ ਇਫੈਕਟ ਦਾ ਜਿਹੜਾ ਇਹਨਾਂ 'ਤੇ ਇਹ ਨਹੀਂ ਪੈਂਦਾ, ਕਿਉਂਕਿ ਉਹ ਪਾਣੀ ਸਾਡਾ ਜ਼ਮੀਨ ਹੇਠ ਜੀਣਾ ਸ਼ੁਰੂ ਹੋ ਜਾਂਦਾ ਵਾ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।